ਵਾਪਰਿਆ। ਐਥਨੋਲ ਦੇ ਨਾਲ ਭਰਿਆ ਹੋਇਆ ਟੈਂਕਰ ਪਲਟ ਚੁੱਕਿਆ ਹੈ। ਪ੍ਰਸ਼ਾਸਨ ਦੇ ਵੱਲੋਂ ਟਾਈਮ ਦੇ ਉੱਤੇ ਪਹੁੰਚ ਕੇ ਵੱਡੇ ਹਾਦਸੇ ਤੋਂ ਬਚਾਅ ਕੀਤਾ ਗਿਆ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਚਾਰ ਫਾਇਰ ਬ੍ਰਿਗੇਡਾਂ ਦੀਆਂ ਗੱਡੀਆਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ। ਅਚਾਨਕ ਜੋ ਹੈ ਇਹ ਐਥਨੋਲ ਦੇ ਨਾਲ ਭਰਿਆ ਹੋਇਆ ਟੈਂਕਰ ਹਾਈਵੇ ਦੇ ਉੱਤੇ ਪਲਟ ਜਾਂਦਾ ਹੈ, ਭਗਦੜ ਮਚ ਜਾਂਦੀ ਹੈ। ਭਵਾਨੀਗੜ੍ਹ ਤੋਂ ਸੰਗਰੂਰ ਵੱਲ ਜਾਂਦੇ ਹੋਏ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੰਡੀਅਨ ਦੇ ਕਰਮਚਾਰੀਆਂ ਦੇ ਵੱਲੋਂ ਕੈਮੀਕਲ ਲਿਆ ਕੇ ਟੈਂਕਰ ਦੇ ਉੱਤੇ ਬਣਾਈ ਗਈ ਫਾਰਮ ਦੀ ਪਰਤ ਦੇ ਉੱਤੇ ਪਾਇਆ ਜਾ ਰਿਹਾ ਹੈ ਤਾਂ ਕਿ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ। ਦੂਜੇ ਪਾਸੇ ਇਸ ਹਾਈਵੇ ਦੇ ਉੱਤੇ ਆਵਾਜਾਈ ਜ਼ਿਆਦਾ ਹੋਣ ਕਰਕੇ ਜਾਮ ਲੱਗਦਾ ਹੋਇਆ ਵੀ ਵਿਖਾਈ ਦੇ ਰਿਹਾ ਹੈ। ਜਿਸ ਸਮੇਂ ਇਹ ਹਾਦਸਾ ਵਾਪਰਦਾ ਹੈ, ਨਾਲ ਦੀ ਨਾਲ ਹੀ ਪੁਲਿਸ ਅਧਿਕਾਰੀਆਂ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ, ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਸਾਰੇ ਟ੍ਰੈਫਿਕ ਨੂੰ ਡਾਇਵਰਟ ਕਰ ਦਿੱਤਾ ਗਿਆ। ਜਿੰਨਾ ਟਾਈਮ ਟੈਂਕਰ ਨੂੰ ਸਿੱਧਾ ਨਹੀਂ ਕੀਤਾ ਜਾਂਦਾ, ਓਨੇ ਟਾਈਮ ਤੱਕ ਲਗਾਤਾਰ ਜਿਹੜੀਆਂ ਨੇ ਇਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਚਾਅ ਕਾਰਜਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਤਾਂ ਇਹ ਹਾਦਸੇ ਦੇ ਕਾਰਨ ਕੀ ਰਹੇ ਨੇ? ਆਖਿਰਕਾਰ ਇਹ ਐਥਾਨੋਲ ਦੇ ਨਾਲ ਭਰੇ ਹੋਏ ਟੈਂਕਰ ਦੀ ਸਪੀਡ ਜ਼ਿਆਦਾ ਸੀ ਜਾਂ ਫਿਰ ਅੱਗਿਓਂ ਕੋਈ ਵਾਹਨ ਆ ਗਿਆ, ਇਹ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਕਿ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਜਿਹੜੇ ਹੈ ਰੂਟ ਨੂੰ ਡਾਇਵਰਟ ਕਰਦੇ ਹੋਏ ਵਿਖਾਈ ਦੇ ਰਹੇ ਨੇ। ਐਥਾਨੋਲ ਦਾ ਜੋ ਟੈਂਕਰ ਹੈ ਉਹ ਅਚਾਨਕ ਪਲਟ ਜਾਂਦਾ ਹੈ, ਵੱਡਾ ਹਾਦਸਾ ਹੋਣ ਤੋਂ ਬਚਾ ਰਿਹਾ ਹੈ। ਤਾਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਤਕਰੀਬਨ 4 ਦੇ ਕਰੀਬ ਗੱਡੀਆਂ ਪਹੁੰਚੀਆਂ ਹੋਈਆਂ ਨੇ। ਇੰਡੀਅਨ ਆਇਲ ਕਰਨ ਦੇ ਕਰਮਚਾਰੀਆਂ ਦੇ ਵੱਲੋਂ ਜੋ ਹੈ ਰਾਹਤ ਕਾਰਜ ਆਰੰਭੇ ਗਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਖੇਤਾਂ ਦੇ ਵਿੱਚ ਸੜਕ ਦੇ ਕਿਨਾਰੇ ਇਹ ਟੈਂਕਰ ਪਲਟਿਆ ਹੋਇਆ ਹੈ। ਹਾਲਾਂਕਿ ਮੌਕਾ ਰਹਿੰਦੇ ਹੋਏ ਪੁਲਿਸ ਦੇ ਵੱਲੋਂ ਸਾਰੇ ਰੂਟ ਨੂੰ ਡਾਇਵਰਟ ਕਰ ਦਿੱਤਾ ਗਿਆ ਹੈ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਨਾ ਹੋ ਸਕੇ। ਤਾਂ ਦੂਜੇ ਪਾਸੇ ਇਸ ਟੈਂਕਰ ਦੇ ਡਰਾਈਵਰ ਦਾ ਬਚਾਅ ਹੋਇਆ ਹੈ ਜਾਂ ਨਹੀਂ, ਇਸ ਬਾਰੇ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਐਥਾਨੋਲ ਦੇ ਨਾਲ ਭਰਿਆ ਹੋਇਆ ਇਹ ਟੈਂਕਰ ਸੀ ਜਿਹੜਾ ਕਿ ਪਲਟ ਚੁੱਕਿਆ। ਮੌਕੇ ਤੇ ਭਗਦੜ ਮਚ ਜਾਂਦੀ ਹੈ। 4 ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਦੀਆਂ ਨੇ, ਜਿਨ੍ਹਾਂ ਦੇ ਵੱਲੋਂ ਰਾਹਤ ਕਾਰਜ ਕੀਤੇ ਜਾ ਰਹੇ ਨੇ।
ਇਹ ਜੀ ਹੁਣ ਤੋਂ ਤਕਰੀਬਨ 9:30 10 ਵਜੇ ਇਹ ਜਿਹੜੀ ਹੈ ਪਲਟੀ ਹੈ ਗੱਡੀ, ਤੇ ਉਸ ਤੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਤਾਂ ਮਤਲਬ ਅਸੀਂ ਇੱਥੇ ਪਹੁੰਚੇ ਹਾਂ, ਟ੍ਰੈਫਿਕ ਨੂੰ ਡਾਇਵਰਟ ਕੀਤਾ ਤੇ ਬਾਕੀ ਇਹਦਾ ਜੋ ਵੀ ਹੱਲ ਹੋ ਸਕਦਾ ਇਹਨੂੰ ਸਿੱਧਾ ਕਰਨ ਵਾਸਤੇ ਜਿਹੜੇ ਹੈ ਹਾਈਡਰਾਸ ਵਗੈਰਾ ਮੰਗਾਏ ਨੇ ਪ੍ਰਾਈਵੇਟ ਤੌਰ ਤੇ, ਤੇ ਉਹ ਆ ਰਹੇ ਨੇ।
ਕੀ ਹੈਗਾ ਇਸ ਗੱਡੀ ਦੇ ਵਿੱਚ?
ਇਹ ਐਥਨੋਲ ਦਾ ਭਰਿਆ ਹੋਇਆ ਟਰੱਕ ਦੱਸਿਆ ਜਾ ਰਿਹਾ ਤੇ ਬਾਕੀ ਇਹਨੂੰ ਸਿੱਧਾ ਕਰਾਉਣ ਤੇ ਉਹ ਤੋਂ ਬਾਅਦ ਉਹ ਕਰ ਰਹੇ।
ਹਾਂਜੀ।
ਕਿੰਨੀ ਕੁ ਖਤਰਨਾਕ ਗੈਸ ਹੈ ਸਰ?
ਨਹੀਂ, ਇਹ ਤਾਂ ਟੈਕਨੀਕਲ ਬੰਦਾ ਹੀ ਦੱਸ ਸਕਦਾ ਜੀ ਕਿੰਨੀ ਖਤਰਨਾਕ ਹੈ। ਸਰ ਐਥਨੋਲ ਮਤਲਬ ਫਲੇਮੇਬਲ ਹੁੰਦਾ ਹੈ, ਅੱਗ ਫੜ ਲੈਂਦਾ ਹੁੰਦਾ ਤੇ ਬਲਾਸਟ ਵੀ ਕਰ ਜਾਂਦਾ ਹੁੰਦਾ, ਜਿੰਨਾ ਕਿ ਸਾਨੂੰ ਪਤਾ ਲੱਗਿਆ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਤੇਜ ਸਿੰਘ ਹੈ।
ਗੁਰਤੇਜ ਸਿੰਘ ਜੀ, ਕੀ ਸਰਵਿਸ ਕਰਦੇ ਹੋ, ਕਿੱਥੇ?
ਮੈਂ ਇੰਡੀਅਨ ਆਇਲ ਦੇ ਵਿੱਚ ਸਿਕਿਉਰਿਟੀ ਅਫਸਰ ਹਾਂ।
ਜੀ।
ਇਹ ਗੱਡੀ ਐਥਨੋਲ ਦੀ ਆ ਰਹੀ ਸੀ, ਇੱਕ ਬਰਨਾਲਾ ਤੋਂ ਭਰ ਕੇ ਇੱਕ ਕੇਰਲਾ ਸਾਈਡ ਜਾ ਰਹੀ ਸੀਗੀ ਕਿ ਸਾਨੂੰ ਜਿੱਦਾਂ ਹੀ ਇਨਫੋਰਮੇਸ਼ਨ ਮਿਲੀ ਕਿ ਇਹ ਗੱਡੀ ਪਲਟੀ ਪਈ ਹੈ, ਤਾਂ ਅਸੀਂ ਫਸਟ ਐਕਸ਼ਨ ਲੈਂਦੇ ਹੋਏ ਆਪਣੀ ਐਥਨੋਲ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਈਆਂ ਤੇ ਉਹ ਔਰ ਫੋਮ ਦੀ ਲੇਅਰ, ਮਤਲਬ ਜਿੱਦਾਂ ਲੀਕ ਹੋ ਰਿਹਾ ਸੀ ਜਿਹੜਾ ਐਥਨੋਲ ਫੋਮ ਨਾਲ ਕਵਰ ਕਰਕੇ, ਤਾਂ ਕਿ ਅਚਾਨਕ ਇੱਥੇ ਕੋਈ ਅੱਗ ਲੱਗ ਕੇ ਕੋਈ ਹਾਦਸਾ ਨਾ ਵਾਪਰ ਜਾਏ, ਉਹਦੇ ਇਮੀਡੀਏਟ ਐਕਸ਼ਨ ਕਰਕੇ ਅਸੀਂ ਜਿਹੜਾ ਇਹ ਐਕਸ਼ਨ ਕਰ ਰਹੇ ਹਾਂਗੇ, ਬਚਾਓ ਕਾਰਜਾਂ 'ਚ ਪੂਰੇ ਲੱਗੇ ਹੋਏ ਹਾਂਗੇ।
ਜੀ।
ਤੇ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਮਤਲਬ ਇਹਦੀ ਉਹ ਕੋਸ਼ਿਸ਼ ਕਰ ਰਹੇ ਹਾਂ ਕਿ ਮਤਲਬ ਗੱਡੀ ਦਾ ਨੁਕਸਾਨ ਨਾ ਹੋਵੇ ਜਾਂ ਪਬਲਿਕ ਦਾ ਨੁਕਸਾਨ ਨਾ ਹੋਵੇ।
ਜਿਵੇਂ ਪਾਣੀ ਦੀਆਂ ਗੱਡੀਆਂ ਲਗਾਤਾਰ ਭਰੀਆਂ, ਕਿੰਨੀ ਗੱਡੀ ਨਾਲ ਜਿਹੜੀ ਹੁਣ ਫਾਇਰ ਬ੍ਰਿਗੇਡ ਗੱਡੀਆਂ ਲੱਗੀਆਂ ਹੋਈਆਂ, ਕਿੰਨੀਆਂ ਗੱਡੀਆਂ ਲਾਈਆਂ ਹੋਈਆਂ ਬਚਾਅ ਕਾਰਜ?
ਇਹ ਤਕਰੀਬਨ 4 ਗੱਡੀਆਂ ਲੱਗੀਆਂ ਹੋਈਆਂ ਨੇ, ਬਾਰ-ਬਾਰ ਭਰ ਕੇ ਆ ਰਹੇ ਨੇ, ਤਾਂ ਕਿ ਇਹਦੇ ਨਾਲ ਫੋਮ ਬਹੁਤ ਜ਼ਿਆਦਾ ਮਤਲਬ ਸਾਨੂੰ ਜ਼ਰੂਰਤ ਪੈ ਰਹੀ ਹੈ ਤਾਂ ਲੇਅਰ ਬਣਾਉਣ ਦੀ, ਜਿਹੜਾ ਐਥਨੋਲ ਪਾਣੀ 'ਚ ਮਿਕਸ ਹੋ ਗਿਆ ਤਾਂ ਕਿ ਦੂਰ ਤੱਕ ਅੱਗ ਨਾ ਫੈਲ ਜਾਵੇ।
ਹੂੰ। ਜੀ।
ਕਿੰਨੇ ਖਤਰਨਾਕ ਹੈ ਜੀ ਗੈਸ ਇਹ?
ਇਹ ਖਤਰਨਾਕ ਪੈਟਰੋਲ ਜਾਂ ਇੱਕ ਪੈਟਰੋਲ ਦਾ ਮਿਕਸ ਮਟੀਰੀਅਲ ਆ ਇਹ।
ਇਹ ਜੀ ਹੁਣ ਤੋਂ ਤਕਰੀਬਨ